ਉਹ ਆਇਆ ਇੱਥੇ, ਬਸ ਕੋਈ ਗੱਲ ਨਹੀਂ ਕੀਤੀ, ਬਸ ਇੰਨੀ ਗੱਲ ਕਹਿੰਦਾ ਰਿਹਾ, ਬੀਬੀ ਬੀਬੀ ਬੀਬੀ। ਬਸ ਜਾ ਗੱਲ ਕਹੀ ਵੀ ਮੇਰੇ ਬੀਬੀ ਬੱਚੇ ਨਾ ਬਣ ਗਈ, ਕਿਸੇ ਨੂੰ ਦਈ ਨਾ, ਅਲੱਗ ਅਲੱਗ ਨਾ ਇਹਨਾਂ ਨੂੰ ਕਰੀ ਇਹਨਾਂ।
ਜੀ ਲਓ ਪ੍ਰਸ਼ਾਦਾ ਆਇਆ ਜੀ ਤੁਹਾਡਾ। ਹੋਰ
ਚਲੋ ਪਰਮਾਤਮਾ ਤੰਦਰੁਸਤੀ ਰੱਖੇ।
ਸ਼ੁਕਰੀਆ ਮਾਤਾ, ਸ਼ੁਕਰੀਆ।
ਤੁਰ ਫਿਰ ਨਹੀਂ ਹੁੰਦਾ।
ਅੱਛਾ।
ਇਹ ਮੈਂ ਹੀ ਪਾਲੇ ਹੋਆ।
ਡੈਡੀ ਇਹਨਾਂ ਦਾ ਜੀ?
ਡੈਡੀ ਇਹਨਾਂ ਦੇ ਡੈਥ ਹੋ ਗਈ।
ਆਏ।
ਮਾੜਾ ਮੋਟਾ ਦੁੱਖ ਦੇਖਦੀ ਸੀਗੀ, ਹੁਣ ਉਹ ਵੀ ਮੁੱਕ ਗਏ।
ਅੱਛਾ।
ਤੇ ਸੀਗੇ ਉਹ ਵੀ ਦੋ ਮੁੰਡੇ ਸੀ, ਉਹ ਵੀ ਮਰ ਗਏ।
ਅੱਛਾ ਜੀ।
ਤੇ
ਕਿੰਨੇ ਸਾਲ ਦਾ ਪੁੱਤ ਤੂੰ?
ਮੈਂ ਬਾਰਾਂ ਸਾਲ ਦਾ।
ਬਾਰਾਂ ਸਾਲ।
ਇਹ ਕਦੀ ਇਹਨਾਂ ਨੇ ਪਕਾ ਲੈਣੀ, ਕਦੀ ਮੈਂ ਤਗੜੀ ਹੋਣਾ ਤੇ ਕੋਲ ਮੇਰੇ ਚੱਕ ਲੈਣਾ।
ਹਾਂ, ਇਹਨਾਂ ਨਿੱਕੇ ਨਿੱਕੇ ਨਿਆਣਿਆਂ ਨੇ ਬਣਾਉਣੀ ਹੈ।
ਇਹੀ ਦਾਲ ਸਬਜ਼ੀ ਬਣਾਉਂਦੇ ਸੀ ਜੀ ਮਾੜਾ ਮੋਟਾ।
ਅੱਛਾ।
ਹੁਣ ਮੇਰੇ ਕੋਲ ਤੁਰ ਵੀ ਨਹੀਂ ਹੁੰਦਾ, ਕੋਈ ਰਿਸ਼ਤੇਦਾਰ ਵੀ ਨਹੀਂ ਕੋਈ ਆ ਕੇ ਖੜਦਾ। ਮੈਂ ਕਿਹਾ ਜਿੱਦਣ ਮੇਰੀਆਂ ਚੱਲਦੀਆਂ ਨਾ, ਮੈਂ ਮਰਿਆ ਜੀ ਨੇ ਸਭ ਨੂੰ ਚੱਕਿਆ।
ਘਰ ਵੀ ਕਿੱਥੇ? ਹਾਂ ਜੀ। ਹੂੰ।
ਉਹ ਮੇਰਾ ਪੁੱਤ ਮਰ ਗਿਆ ਤਾਂ ਮੇਰੇ ਪੇਕੇ ਵੀ ਮਕਾਣੀ ਨਹੀਂ ਆਏ। ਚਾਰ ਪੁੱਤ ਸੀ ਮੇਰੇ, ਅੱਜ ਉਹ ਚਲੇ ਗਿਆ, ਅੱਜ ਕੋਈ ਨਹੀਂ ਪੁੱਛਦਾ।
ਅੱਛਾ।
ਕਹਿੰਦਾ ਉੱਥੇ ਬਹਿ ਜਾਓ ਠੂਠਾ ਲੈ ਕੇ ਹੁਣ।
ਅੱਛਾ।
ਮੈਂ ਕਿਹਾ ਰੱਬ ਤੁਹਾਨੂੰ ਵੀ ਬਿਠਾ ਲੂ। ਮੈਨੂੰ ਲੱਖ ਡੇਢ ਲੱਖ ਰੁਪਈਆ ਦਿੱਤਾ ਲੋਕਾਂ ਨੇ ਇਕੱਠਾ ਕਰਕੇ ਉਸ ਪੁੱਤ ਦੀ ਖਾਤਰ। ਇਹਦੀ ਮਾਂ ਆਉਂਦੀ ਮੈਨੂੰ ਕਾਹਦਾ ਸੀ।
ਕਿੰਨਾ ਚਿਰ ਹੋ ਗਿਆ ਮਾਤਾ ਨੂੰ ਛੱਡ ਕੇ ਗਈ ਨੂੰ?
ਹੁਣ ਦਸ ਸਾਲ ਹੋ ਗਏ।
ਅੱਛਾ, ਦਸ ਸਾਲ ਹੋ ਗਏ ਛੱਡ ਕੇ ਗਈ ਨੂੰ। ਕੁਛ ਸਤਿ ਸ਼੍ਰੀ ਅਕਾਲ ਮਾਤਾ ਜੀ, ਲਓ ਪ੍ਰਸ਼ਾਦਾ ਆਇਆ ਜੀ ਤੁਹਾਡਾ। ਹੋਰ ਸੁਣਾਓ ਮਾਤਾ ਜੀ, ਕਿੱਦਾਂ ਠੀਕ ਆ?
ਚਲੋ ਪਰਮਾਤਮਾ ਤੰਦਰੁਸਤੀ ਰੱਖੇ।
ਸ਼ੁਕਰੀਆ ਮਾਤਾ, ਸ਼ੁਕਰੀਆ। ਕਿੱਦਾਂ ਮਾਤਾ, ਸਿਹਤ ਠੀਕ ਆ?
ਸਿਹਤ ਆ ਦੇਖੋ।
ਕੀ ਗੱਲ ਹੋਈ? ਓਹੋ, ਇਹ ਕੀ ਹੋਇਆ ਮਾਤਾ?
ਇਹ ਰਾਤ ਨੂੰ ਰੀਝ ਸੀਗੀ, ਲੋਕਾਂ ਨੇ ਨਾ ਬੰਨ ਦਿੱਤੀ ਬੂਟੀ।
ਅੱਛਾ।
ਉਹ ਬੂਟੀ ਬੰਨਣ ਨਾਲ ਮੇਰਾ ਕੰਮ ਖਰਾਬ ਹੋਇਆ।
ਓਹੋ।
ਤੁਰ ਫਿਰ ਨਹੀਂ ਹੁੰਦਾ।
ਕਿਤੇ ਡਾਕਟਰ ਨੂੰ ਦਿਖਾ ਲਿਆ ਨਹੀਂ ਕਿਤੇ?
ਡਾਕਟਰਾਂ ਨੂੰ ਕਹਿੰਦੇ ਅਜੇ ਦੋ- ਦਵਾ ਦੇਣੀ ਨਹੀਂ।
ਅੱਛਾ।
ਉਹ ਬੂਟੀ ਵਾਲੇ ਕਹਿੰਦੇ।
ਬੂਟੀ ਕਿੱਥੇ ਦਿਖਾ ਲਿਆ ਕਿੱਥੇ?
ਬੂਟੀ ਆ ਬੰਨੀ ਸੀ, ਆ ਪਈ ਆ।
ਅੱਛਾ।
ਆ ਬੂਟੀ ਬੰਨੀ ਆ।
ਮੈਂ ਕਿਹਾ ਕੌਣ ਕੌਣ ਤੁਸੀਂ ਰਹਿੰਦੇ ਇੱਥੇ?
ਹਾਂਜੀ।
ਕੌਣ ਕੌਣ ਰਹਿੰਦੇ ਤੁਸੀਂ?
ਆਹੀ ਇੱਕ ਆ ਮੁੰਡਾ ਆ, ਇੱਕ ਬਾਹਰ ਉਰੇ ਆ ਪੁੱਤ।
ਆ ਜਾ ਪੁੱਤ, ਆ ਜਾ। ਆ ਜਾ ਪੁੱਤ, ਆ ਜਾ।
ਇੱਕ ਤੋਂ ਵੱਡਾ ਆ।
ਆ ਜਾ, ਆ ਜਾ ਬਹਿ ਲਾ, ਆ ਜਾ ਬਹਿ।
ਦੂਆ ਕਿੱਥੇ ਆ?
ਕੋਈ ਨਹੀਂ। ਅੱਛਾ, ਇਹ ਅੱਛਾ ਦੋ ਦੋ ਮੁੰਡੇ ਤੁਹਾਡੇ ਇਹ ਇਹਨਾਂ ਦੇ ਪੋ- ਪੋਤੇ ਆ ਜੀ ਤੁਹਾਡੇ?
ਇਹ ਪੋਤੇ ਆ ਮੇਰੇ ਦੋ ਹੀ, ਹਾਂਜੀ।
ਅੱਛਾ ਜੀ, ਇਹਨਾਂ ਦੇ ਮੰਮੀ ਡੈਡੀ ਇਹਨਾਂ ਦੇ ਨਿਆਣੇ ਦੇ?
ਉਹ ਮੰਮੀ ਜਿਹੜੀ ਸੀ ਉਹ ਨਿਕਲ ਗਈ ਉਹ ਆ ਨਿੱਕੇ ਨਿੱਕਿਆਂ ਦੀ।
ਅੱਛਾ। ਅੱਛਾ।
ਇਹ ਮੈਂ ਹੀ ਪਾਲੇ ਹੋਆ।
ਡੈਡੀ ਇਹਨਾਂ ਦਾ ਜੀ?
ਡੈਡੀ ਇਹਨਾਂ ਦੇ ਡੈਥ ਹੋ ਗਈ।
ਆਏ ਓ ਮਾਤਾ।
ਆ ਛੇ ਮਹੀਨੇ ਆ ਸੱਤ ਮਹੀਨੇ ਲੱਗ ਗਿਆ।
ਅੱਛਾ।
ਇਹ ਤੋਂ ਬਾਅਦ ਮੇਰੀ ਆ ਕੁੜੀ ਹੁਣ ਮੁੱਕ ਗਈ ਦੋ ਤਰੀਕ ਨੂੰ। ਉਹ ਮਾੜਾ ਮੋਟਾ ਦੁੱਖ ਦੇਖਦੀ ਸੀਗੀ, ਹੁਣ ਉਹ ਵੀ ਮੁੱਕ ਗਈ।
ਅੱਛਾ। ਅੱਛਾ।
ਉਹਦੇ ਬੱਚੇ ਸੀਗੇ, ਉਹ ਵੀ ਦੋ ਮੁੰਡੇ ਸੀ, ਉਹ ਵੀ ਮਰ ਗਏ।
ਅੱਛਾ ਜੀ।
ਤੇ ਹੁਣ ਉਹ ਪੋਤੀ ਆ ਇੱਕ, ਉਹ ਨੂੰਹ ਲੈ ਗਈ।
ਅੱਛਾ।
ਹਾਂਜੀ।
ਅੱਛਾ, ਪੋਤੀ ਨੂੰ ਲੈ ਗਈ ਨੂੰਹ ਤੁਹਾਡੀ?
ਪੋਤੀ ਲੈ ਗਈ।
ਅੱਛਾ, ਇਹ ਇਹਨਾਂ ਨੂੰ ਛੱਡ ਗਈ ਇੱਥੇ ਹੈ?
ਹਾਂ, ਨਹੀਂ ਉਹ ਮੇਰੀ ਕੁੜੀ ਦੀ ਨੂੰਹ।
ਅੱਛਾ, ਕੁੜੀ ਦੀ ਉਹਦੀ ਗਾਹਾਂ।
ਉਹ ਥੱਲੇ ਰਹਿੰਦੀ ਸੀ।
ਠੀਕ ਹੈ, ਅੱਛਾ ਉਹ ਲੈ ਗਈ।
ਹਾਂਜੀ।
ਅੱਛਾ, ਤੁਹਾਡੇ ਇਹ ਦੋਨੇ ਪੋਤੇ ਆ?
ਹਾਂਜੀ, ਆ ਦੋਵੇਂ ਪੋਤੇ ਮੇਰੇ ਆ।
ਆ ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਸਾਲ ਦਾ ਪੁੱਤ ਤੂੰ?
ਮੈਂ ਬਾਰਾਂ ਸਾਲ ਦਾ।
ਬਾਰਾਂ ਸਾਲ ਦਾ ਪੁੱਤ, ਪੜ੍ਹਦਾ ਆ?
ਹਾਂਜੀ।
ਕਿੱਥੇ ਪੜ੍ਹਦਾ?
ਇੱਥੇ ਹੀ।
ਇੱਥੇ ਪੜ੍ਹਦਾ?
ਇਹ ਮਾਤਾ ਮਾਤਾ ਤੁਹਾਡੀ ਰੋਟੀ ਤਾਂ ਹੁਣ ਇੱਕ ਦੋ ਦਿਨਾਂ ਦੀ ਆਉਣ ਲੱਗੀ, ਪਹਿਲਾਂ ਰੋਟੀ ਪਾਣੀ ਕੱਲੇ ਸ਼ੁਰੂ ਕੀਤੀ ਹੈ?
ਕੱਲ੍ਹ ਹੀ ਆਈ ਜਾ।
ਹਾਂਜੀ, ਕੱਲ ਤੋਂ ਸ਼ੁਰੂ ਹੋਈ ਤੁਹਾਡੀ ਰੋਟੀ ਹੈ ਨਾ। ਪਹਿਲਾਂ ਕਿੱਦਾਂ ਛਕਦੇ ਸੀ ਮਾਤਾ ਰੋਟੀ?
ਏਦਾਂ ਹੀ, ਕਦੀ ਇਹਨਾਂ ਨੇ ਪਕਾ ਲੈਣੀ, ਕਦੀ ਮੈਂ ਤਗੜੀ ਹੋਣਾ ਤੇ ਕੋਲ ਮੇਰੇ।
ਹਾਂ, ਇਹਨਾਂ ਨਿੱਕੇ ਨਿੱਕੇ ਨਿਆਣਿਆਂ ਨੇ ਬਣਾਉਣੀ ਹੈ।
ਇਹੀ ਦਾਲ ਸਬਜ਼ੀ ਬਣਾਉਂਦੇ ਸੀ।
ਹਾਏ ਓ ਰੱਬਾ।
ਭਾਂਡੇ ਵੀ ਇਹੀ ਮਾਂਜਦੇ ਸੀ। ਆ ਹੁਣ ਕੱਪੜੇ ਮੇਰੇ ਧੋ ਕੇ ਸੁੱਟ ਕੇ ਗਿਆ, ਧੋ ਕੇ ਸੁੱਕਣੇ ਪਾ ਕੇ।
ਇਹ ਤਾਂ ਵਿਚਾਰੇ ਤੇ ਇਹ ਤਾਂ ਇਹ ਤਾਂ ਮਾਤਾ ਆਪ ਵਿਚਾਰੇ ਆ ਨਾ, ਰੋਟੀ ਹਰੇ ਇਹ ਰੋਟੀ ਇਹਨਾਂ ਤੋਂ ਲੋੜ ਹੈ ਵੀ ਕਿੱਦਾਂ ਬਣਾਉਂਦੇ ਖਾਣੀ ਨਹੀਂ।
ਹੁਣ ਕੀ ਕਰਾਂ ਮੈਂ, ਕੀ ਕਰਾਂ ਮੈਂ ਮੈਂ ਕੀ ਕਰਾਂ ਹੁਣ? ਮੈਂ ਪਰਸੋਂ ਦੀ ਅੱਡੇ ਹੀ ਪਈ ਆਂ। ਅੱਗੇ ਮੈਂ ਤੁਰਦੀ ਸੀ ਮਾੜਾ ਮੋਟਾ, ਹੁਣ ਮੇਰੇ ਕੋਲ ਤੁਰ ਵੀ ਨਹੀਂ ਹੁੰਦਾ।
ਅੱਛਾ।
ਮੰਜੇ ਤੇ ਪਈ ਨੂੰ ਵੀ ਹੁਣ ਨਹਾ ਕੇ ਹਟੇ ਆ।
ਚੱਲ ਸ਼ਾਬਾਸ਼ ਪੁੱਤ, ਤੇ ਦਾਦੀ ਦੀ ਸੇਵਾ ਕਰਿਆ ਕਰੋ ਨਾ, ਮੁੰਡੇ ਵਿਚਾਰੇ ਚੰਗੇ ਆ, ਕਰਦੇ ਵਿਚਾਰੇ ਸੇਵਾ।
ਹੋਰ
ਉਹ ਤਾਂ ਹਲੇ ਤਾਂ ਲੋੜ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਆਪ ਦੀ ਹੈ, ਪਰ ਫੇਰ ਵੀ ਸਾਂਭਦੇ ਆ ਮਾਤਾ ਤੈਨੂੰ ਬੜਾ ਹਨਾ।
ਮੈਂ ਦੇਖਦੇ ਆ, ਦਵਾ ਦਾਰੂ ਲਿਆ ਕੇ ਦਿੰਦੇ ਆ।
ਅੱਛਾ।
ਡਾਕਟਰ ਲਿਆਂਦੇ ਸੱਦ ਕੇ ਫਿਰ, ਜਿੱਦਾਂ ਜ਼ਿਆਦੇ ਹੋ ਜਾਵਾਂ ਕਿਤੇ।
ਅੱਛਾ।
ਹਾਂਜੀ, ਇੱਦਾਂ ਨਹੀਂ ਹੈਗਾ।
ਪੜ੍ਹਦੇ ਨੂੰ ਕਿੱਦਾਂ, ਠੀਕ ਹੈ ਮਾਤਾ, ਕਿੱਦਾਂ ਇਹ ਨਿਆਣੇ ਪੜ੍ਹਦੇ ਆ?
ਪੜ੍ਹਨੇ ਨੂੰ ਪੜ੍ਹਨੇ ਪੜ੍ਹਦੇ ਆ, ਜਾਂਦੇ।
ਚੰਗੇ ਆ ਪੜ੍ਹਨੇ ਨੂੰ?
ਹਾਂਜੀ ਹਾਂਜੀ, ਇੱਕ ਇੱਥੇ ਪੜ੍ਹਦਾ, ਇੱਕ ਪੱਖੋਵਾਲ ਪੜ੍ਹਦਾ।
ਜਿਹੜੇ ਸਰਕਾਰੀ ਸਕੂਲ ਇੱਥੇ ਪੜ੍ਹਦੇ ਆ? ਅੱਛਾ। ਮਾਤਾ ਇਹਨਾਂ ਨੂੰ ਕਿਸੇ ਹੋਰ ਪ੍ਰਾਈਵੇਟ ਸਕੂਲੇ ਲਾ ਦਈਏ, ਵਧੀਆ ਪੜ੍ਹਨ ਲਾ ਦਈਏ ਇਹਨਾਂ ਨੂੰ?
ਇਹ ਇਹਨਾਂ ਨੂੰ ਪੁੱਛ ਲਓ, ਇਹਨਾਂ ਨੇ ਮਨ ਬਣਾ।
ਪਤਾ ਪੜ੍ਹਨਾ ਵਧੀਆ ਸਕੂਲੇ, ਹੋਰ ਪ੍ਰਾਈਵੇਟ ਸਕੂਲੇ ਪੜ੍ਹਨਾ? ਕਿਹੜਾ ਸਕੂਲ ਚਿੱਤ ਕਰਦਾ ਪੜ੍ਹਨੇ ਨੂੰ ਤੇਰਾ?
ਜਿਹ 'ਚ ਮਰਜ਼ੀ ਪੜ੍ਹਾ
ਜੇ ਚ ਮਰਜ਼ੀ ਪੜ੍ਹਾ ਦਈਏ। ਕਿ ਹੁਣ ਕਿਹੜੀ ਕਲਾਸ 'ਚ ਪੜ੍ਹਦਾ?
ਸੱਤਵੀਂ 'ਚ ਹੋ ਗਿਆ।
ਸੱਤਵੀਂ 'ਚ ਹੋ ਗਿਆ। ਭਰਾ ਤੇਰਾ ਕਿਹੜੀ ਕਲਾਸ 'ਚ ਆ?
ਉਹ ਨੌਵੀਂ 'ਚ ਹੋ ਗਿਆ।
ਅੱਛਾ, ਉਹ ਨੌਵੀਂ 'ਚ ਹੋ ਗਿਆ ਹੈ। ਕਿ ਕਿ ਪੜ੍ਹਨੇ ਨੂੰ ਕਿੱਦਾਂ, ਵਧੀਆ ਹੈ ਕਿ ਠੀਕ ਠੀਕ ਆ?
ਠੀਕ ਠੀਕ ਹੈ।
ਠੀਕ ਠੀਕ ਆ, ਆਉਂਦਾ ਸਾਰਾ ਕੁਝ ਪੜ੍ਹਨਾ? ਹਾਂ, ਚੱਲ ਦੇਖ ਤੈਨੂੰ ਪੁੱਤ ਵਧੀਆ ਸਕੂਲੇ ਕਿਤੇ ਲਾਉਂਦੇ ਹੋਰ ਪੜ੍ਹਨਾ। ਮੈਂ ਤਾਂ ਹੋਰ ਦਵਾਈ ਦੀ ਕੋਈ ਲੋੜ?
ਦਵਾਈ ਹੁਣ ਦੇਖ ਲੈ ਜੇ ਲੱਗਦੀ ਆ ਤੇ ਫਿਰ।
ਚਲੋ ਇਹ ਕੋਈ ਨਹੀਂ ਮਾਤਾ, ਜਿੱਦਾਂ ਤੁਹਾਡੇ ਹੁਣ ਤੁਸੀਂ ਜੋ ਆਪਣਾ ਦੇਖਦੇ ਕਰਵਾਉਣੇ ਪਏ ਕਰਵਾ ਲਓ।
ਹਾਂ, ਬਸ ਦੇਸੀ ਤੇਲ ਘੇ ਦੱਸਿਆ, ਉਹੀ ਲਾਈ ਜਾਂਦੇ ਤੇ।
ਠੀਕ ਹੈ, ਜੇ ਹੋਰ ਕੋਈ ਦਵਾਈ ਲੈਣੀ ਹੋਈ ਹੈ ਨਾ, ਮੁੰਡਾ ਜਿਹੜਾ ਆਉਂਦਾ ਹੁੰਦਾ ਡ- ਰੋਟੀ ਲੈ ਕੇ ਜਿਹੜਾ ਆਊਗਾ ਮੁੰਡਾ, ਉਹਨੂੰ ਦੱਸ ਦਿਓ।
ਹਾਂਜੀ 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 ਹਾਂਜੀ। ਅੱਛਾ
ਦਵਾਈ ਦਾ ਤੁਹਾਡਾ ਅਹ, ਦਿਖਾਲ ਕੇ ਦਵਾਈ ਦਾ ਕਰਵਾ ਦਿਆਂਗੇ।
ਅੱਛਾ।
ਹਾਂਜੀ ਹਾਂਜੀ।
ਅੱਗੇ ਤਾਂ ਕਦੀਆਂ ਮੈਂ ਵੀ ਬਹੁਤ ਬੁਰਾ ਹਾਲ ਹੋ ਗਿਆ। ਕੋਈ ਰਿਸ਼ਤੇਦਾਰ ਵੀ ਨਹੀਂ ਕੋਈ ਆ ਕੇ ਖੜਦਾ।
ਮਾਤਾ ਰਿਸ਼ਤੇਦਾਰ ਵੀ ਚੱਲਦੀਆਂ ਦੇ ਨਾਲ ਹੀ ਆ, ਦੂਜੇ ਤਾਂ ਰਿਸ਼ਤੇਦਾਰ ਵੀ ਕਿੱਥੇ।
ਕੋਈ ਨਹੀਂ ਆਉਂਦਾ। ਜਿੱਦਣ ਮੇਰੀਆਂ ਚੱਲਦੀਆਂ ਨਾ, ਮੈਂ ਮਰਿਆ ਜੀ ਨੇ ਸਭ ਨੂੰ ਚੱਕਿਆ।
ਹਾਂਜੀ। ਹੂੰ।
ਉਹ ਮੇਰਾ ਪੁੱਤ ਮਰ ਗਿਆ ਕਿ ਮੇਰੇ ਪੇਕੇ ਵੀ ਮਕਾਣੀ ਨਹੀਂ ਆਏ। ਮੇਰਾ ਪੰਛੀ ਸੀ, ਚਾਰ ਪੁੱਤ ਸੀ ਮੇਰੇ।
ਅੱਛਾ, ਆ ਚਾਰ ਪੁੱਤ ਸੀ ਮਾਤਾ ਤੇਰੇ?
ਚਾਰ ਪੁੱਤ ਸੀ ਮੇਰੇ, ਇੱਕ ਧੀ ਸੀ।
ਅੱਛਾ।
ਇੱਕ ਉਹ ਵੱਡਾ ਵੱਡਾ ਪਹਿਲਾਂ ਮਰ ਗਿਆ, ਫਿਰ ਮੇਰਾ ਇਹਨਾਂ ਦਾ ਘਰ ਆ, ਮੇਰਾ ਘਰ ਆ ਮੁੱਕ ਗਿਆ।
ਅੱਛਾ।
ਉਸ ਤੋਂ ਬਾਅਦ ਮੇਰਾ ਆ ਮੁੱਕ ਗਿਆ। ਇਹ ਮੇਰਾ ਪੰਛੀ ਸਾਰੇ ਟੱਬਰ ਨੂੰ ਰੋਟੀ ਖਿਲਾਉਂਦਾ ਸੀ ਪੁੱਤ।
ਅੱਛਾ।
ਦੋ ਟੱਬਰ ਇਹਨਾਂ ਦੇ ਪਾਲਦਾ ਸੀ, ਇੱਕ ਮੇਰੇ ਦੂਏ ਛੋਟੇ ਮੁੰਡੇ ਦਾ, ਇੱਕ ਆ ਬੜੇ ਦਾ।
ਅੱਛਾ। ਅੱਛਾ।
ਇਹਨਾਂ ਨੂੰ ਵੀ ਰੋਟੀ ਉਹ ਰੁਮਾਲੀ ਫੁਲਕੇ ਪਕਾਉਂਦਾ ਸੀ ਪੁੱਤ।
ਦੱਸੋ ਜੀ, ਅੱਜ ਉਹ ਚਲੇ ਗਿਆ, ਅੱਜ ਕੋਈ ਨਹੀਂ ਪੁੱਛਦਾ।
ਮਤਲਬ ਤੇਰੇ ਬਾਕੀ ਤਿੰਨ ਮੁੰਡੇ ਫਿਰ ਇਹ ਇੱਕ?
ਬਾਕੀ ਇੱਕ ਇੱਕ ਦੋਏ, ਇੱਕ ਬਾਹਰ ਗਿਆ ਆ ਛੋਟਾ, ਤੇ ਛੋਟਾ ਬਾਹਰ ਗਿਆ ਆ, ਉਸ ਤੋਂ ਉਹ ਕਰੀ ਉਹ ਸਹੁਰੀ ਰਹਿੰਦਾ ਪਰਸੋਂ ਵਾਲੀ, ਉਹ ਜੋ ਵਿਆਹਿਆ।
ਅੱਛਾ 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 ਅੱਛਾ। ਹੁਣ ਮਤਲਬ ਚੌ ਚਾਰ ਮੁੰਡੇ ਸੀ, ਉਹ 'ਚੋਂ ਇੱਕ ਮੁੰਡਾ ਤੇਰਾ ਸਹੁਰੇ ਰਹਿੰਦਾ।
ਹਾਂ, ਦੋ ਮੁੰਡੇ ਆ ਮੇਰੇ ਹੁਣ, ਇੱਕ ਬਾਹਰ ਆ, ਇੱਕ ਇੱਧਰ ਰਹਿੰਦਾ।
ਅੱਛਾ ਅੱਛਾ, ਕੋਈ ਨਹੀਂ ਪੁੱਛਦਾ।
ਹਾਂ, ਆ ਤੂੰ ਮੈਂ ਦੇ ਕੇ ਜਾਂਦੇ ਆ ਤੇ ਕਹਿੰਦਾ ਆ ਬੜਾ, ਕਹਿੰਦਾ ਉੱਥੇ ਬਹਿ ਜਾਓ ਠੂਠਾ ਲੈ ਕੇ ਹੁਣ।
ਅੱਛਾ।
ਮੈਂ ਕਿਹਾ ਰੱਬ ਤੁਹਾਨੂੰ ਵੀ ਬਿਠਾ ਲੂ, ਮੇਰੀ ਆਤਮਾ ਫਿਰ ਸੀਸ ਨਹੀਂ ਦਿੰਦੀ।
ਉਹ ਤਾਂ ਮਾਤਾ ਉਹ ਤਾਂ ਮੂਹਰੇ ਖੜਾ ਸਭ ਕੁਛ,
ਹਾਂ, ਮੈਂ ਕੋਈ ਗੱਲ ਨਹੀਂ ਪੁੱਤ,
ਉਹ ਸਮਾਂ ਮੂਹਰੇ ਖੜਾ ਆਇਆ ਖੜਾ ਸਮਾਂ ਤਾਂ।
ਜੇ ਰੱਬ ਨੇ ਮੈਨੂੰ ਬਿਠਾ ਲਿਆ ਨਾ, ਮੇਰਾ ਪੁੱਤ ਨਾ ਮਾਰਦਾ, ਮੈਨੂੰ ਕਿਹਦੇ ਲਾਇਕ ਸੀ? ਆ ਮੈਂ ਏਦਾਂ ਪਈ ਆ, ਮੈਨੂੰ ਬੈਠਣ ਦੇਣਾ ਸੀ ਹੁਣ? ਕਦੀ ਮੈਨੂੰ ਕਿਸੇ ਡਾਕਟਰ ਦੇ, ਕਦੀ ਮੈਨੂੰ ਕਿਸੇ ਡਾਕਟਰ ਦੇ।
ਜਿਹੜਾ ਬਾਹਰ ਗਿਆ ਮਾਤਾ ਮੁੰਡਾ, ਉਹ ਨਹੀਂ ਪੁੱਛਦਾ?
ਆਹ
ਹੁਣ ਫੋਨ ਵੀ ਨਹੀਂ ਕਰਦਾ ਕਦੇ?
ਨੂੰਹ ਮੇਰੀ ਬਾਹਰ ਗਈ ਆ, ਉਹ ਕਿਤੇ ਛੇ ਮਹੀਨੇ ਸਾਲ ਪਿੱਛੋਂ ਮੈਨੂੰ ਹਜ਼ਾਰ ਕੁ ਰੁਪਈਆ ਪਾਉਂਦੀ ਆ।
ਅੱਛਾ।
ਬਸ ਮੈਂ ਝੂਠ ਨਹੀਂ ਬੋਲਣਾ।
ਹੂੰ।
ਹਾਂ, ਇਹ ਆਏ ਬਾਹਰ ਘਰ ਦਾ, ਬਸ ਲੱਕੜੀ ਫੜਦਾ ਹੈ।
ਅੱਛਾ ਅੱਛਾ, ਲੱਕੜੀ ਲੁਕੜੀ ਦਾ ਕੰਮ ਕਰਦਾ।
ਹਾਂ, ਇਹ ਪੀ ਖਾ ਕੇ ਆਪਣਾ ਮਜ਼ੇ ਚ ਆਉਂਦਾ ਆ, ਆਪਾਂ ਬੁਲਾਉਂਦੇ ਵੀ ਨਹੀਂ ਫੇਰ ਕਿਆ ਲੈਣਾ ਐਵੇਂ ਵਾਧੂ ਘਾਟੂ ਗੱਲਾਂ ਸੁਣਨੀਆਂ।
ਹਾਂ। ਹੂੰ
ਉਹ ਮੈਨੂੰ ਰਿਸ਼ਤੇਦਾਰ ਵੀ ਕਹਿੰਦੇ, ਕਹਿੰਦੇ ਮਾਤਾ ਤੂੰ ਜਿੱਦਾਂ ਵੀ ਤੇਰਾ ਸਰਦਾ ਤੂੰ ਤਾਰੀ ਜਾ, ਇਹਨਾਂ ਦੇ ਵੱਲ ਨਾ ਦੇਖ।
ਹੂੰ।
ਕਹਿੰਦੇ ਮੈਂ ਨੂੰਹ ਮੇਰੀ ਕਹਿੰਦੀ ਆ, ਕਹਿੰਦੀ ਬੀਬੀ ਮੇਰਾ ਸਾਲ ਹੋਰ ਲੰਘਾ ਦੇ, ਆ ਦੀਵਾਲੀ ਵਾਲੇ ਦਿਨ ਹੋ ਗਈ ਆ, ਇੱਕ ਦਿਨ ਪਹਿਲਾਂ ਦੀਵਾਲੀ ਤੇ।
ਅੱਛਾ।
ਕਹਿੰਦੀ ਤੂੰ ਮੇਰਾ ਸਾਲ ਹੋਰ ਲੰਘਾ ਦੇ, ਮੈਂ ਆਪੇ ਤੈਨੂੰ ਸੰਭਾਲ ਲੈਣਾ। ਮੇਰੇ ਚਾਰ, ਦੋ ਨਹੀਂ ਬੱਚੇ, ਮੇਰੇ ਚਾਰ ਆ, ਇਹ ਵੀ ਦੋ ਮੇਰੇ ਹੀ ਆ, ਮੈਂ ਆਪੇ ਸੰਭਾਲ ਲੂੰ ਤੈਨੂੰ ਵੀ।
ਹੂੰ। ਮਤਲਬ ਇਹ ਮੁੰਡਾ ਕਿੱਦਾਂ ਮੁੱਕ ਗਿਆ ਜਿਹੜਾ ਇਹਨਾਂ ਨਿਆਣਿਆਂ ਦਾ ਡੈਡੀ ਕਿੱਦਾਂ ਮੁੱਕ ਗਿਆ?
ਇਹਨੂੰ ਪਤਾ ਪਹਿਲਾਂ ਕਹਿੰਦੇ ਪਥਰੀ ਆ, ਪਥਰੀ ਦੀ ਦਵਾ ਖਾਂਦਾ ਰਿਹਾ, ਦਵਾ ਖਾਂਦਾ ਰਿਹਾ।
ਅੱਛਾ ਅੱਛਾ
ਫਿਰ ਉਹਨੂੰ ਕਹਿੰਦਾ ਮੈਂ ਕਹਿੰਦੇ ਆ ਕਿ ਇਹਨੂੰ ਕੁਛ ਨਹੀਂ ਆ, ਇਹਦੇ ਅੰਦਰ ਰਸੌਲੀ ਆ।
ਅੱਛਾ
ਸਾਰੇ ਡਾਕਟਰਾਂ ਕੋਲ ਦਿਖਾ ਲਿਆ, ਕਿਸੇ ਡਾਕਟਰ ਨੇ ਨਹੀਂ ਦੱਸਿਆ। ਤਿੰਨ ਚਾਰ ਮਹੀਨੇ ਦਿਖਾਉਂਦੇ ਰਹੇ, ਨਹੀਂ ਆਰਾਮ ਆਇਆ।
ਹਾਂ। ਅੱਛਾ।
ਫਿਰ ਉਹਨੂੰ ਇੱਥੇ ਲੈ ਕੇ ਗਏ। ਮੈਂ ਪਤਾ ਐਡੀ ਦੂਰ ਦੂਰ ਦੁਨੀਆ ਜਾਂਦੀ, ਤੂੰ ਚੱਜ ਨਾਲ ਇਲਾਜ ਕਰਾ ਲਾ, ਮੈਂ ਭੀਖ ਮੰਗ ਲੂੰ ਤੇਰੀ ਖਾਤਰ, ਪੁੱਤ ਤੂੰ ਇੱਦਾਂ ਨਾ ਕਰ। ਮੈਂ ਗਈ ਵੀ, ਮੈਨੂੰ ਲੱਖ ਡੇਢ ਲੱਖ ਰੁਪਈਆ ਦਿੱਤਾ ਲੋਕਾਂ ਨੇ ਇਕੱਠਾ ਕਰਕੇ ਉਸ ਪੁੱਤ ਦੀ ਖਾਤਰ।
ਤੇ ਮਾਤਾ ਇਦਾਂ ਨਾ ਇਦਾਂ ਨਾ ਕਰੋ ਤੁਸੀਂ, ਕੋਈ ਨਹੀਂ ਮਾਤਾ, ਇਦਾਂ ਨਾ ਕਰੋ, ਕੋਈ ਗੱਲ ਨੀ, ਜਿਹੜਾ ਜੇ ਜਿੰਨਾ ਕਿਸੇ ਨਾਲ ਲੇਖਾ ਹਿਸਾਬ ਆ ਨਾ, ਉਨਾ ਹੀ ਉਹ ਤਾਂ ਹੋਣਾ ਕੀ।
ਫਿਰ ਇੱਥੇ ਮਾਲਪੁਰ ਭੇਜ ਦਿੱਤਾ, ਮਾਲਪੁਰ ਸਰਕਾਰੀ ਹਸਪਤਾਲ ਵਾਲੇ ਨੇ ਕੱਢਿਆ। ਉਹਦੇ 'ਚ ਕਹਿੰਦੇ ਵੀ ਤੇਰੀ ਪੱਥਰੀ 'ਚ ਕਹਿੰਦੇ ਮਾਸ ਦੂਆ ਲੱਗਾ ਬਿਮਾਰੀ ਦਾ, ਫੇਰ ਇਹਦਾ ਤੂੰ ਆਪਰੇਸ਼ਨ ਪੁੱਤ ਕਰਾ ਲਾ, ਹਜੇ ਉਮਰ ਕੁਛ ਵੀ ਨਹੀਂ ਤੇਰੀ।
ਅੱਛਾ ਅੱਛਾ।
ਤੇ ਉਹਨੂੰ ਕਹਿੰਦੇ ਜਾ hoshiarpur ਚੱਲ ਜਾ, hoshiarpur ਚਲੇ ਗਿਆ। ਪਹਿਲਾਂ ਇੱਥੇ ਆ ਕੇ ਮੈਂ ਕਿਹਾ ਪੁੱਤ ਕੀ ਕਹਿੰਦੇ ਤੈਨੂੰ? ਕਹਿੰਦੇ ਬੀਬੀ ਮੈਨੂੰ ਏਦਾਂ ਦੱਸਿਆ ਡਾਕਟਰਾਂ ਨੇ। ਮੈਂ ਚੱਲ ਜੇ ਤੈਨੂੰ ਏਦਾਂ ਦੱਸਿਆ ਪੁੱਤ ਤੇ ਤੂੰ, ਮੈਂ ਕਿਹਾ hoshiarpur ਚੱਲ ਜਾ।
ਸਕੈਨ ਕਰਾ ਕੇ ਲਿਆ, ਦਿਖਾ ਕੇ ਲਿਆ। ਉੱਥੇ ਗਏ, ਉੱਥੇ ਡਾਕਟਰ ਅੰਦਰ ਲੈ ਗਿਆ ਇਕੱਲੇ ਨੂੰ।
ਅੱਛਾ।
ਉਹਨੂੰ ਇਕੱਲੇ ਨੂੰ ਡਾਕਟਰ ਨੇ ਦੱਸ ਦਿੱਤਾ।
ਅੱਛਾ।
ਕਹਿੰਦਾ ਤੇਰੇ ਅੰਦਰ ਦੂਆ ਆ ਤੇ ਕਾਕਾ ਅਸੀਂ ਦਵਾ ਦਾਰੂ ਵੀ ਕਿਆ ਦੇਣੀ ਆ, ਤੇ ਐਵੇਂ ਆ ਤੂੰ ਕੋਈ ਦਿਨ ਦਾ ਪ੍ਰਾਹੁਣਾ।
ਹੂੰ।
ਉਹ ਆਇਆ ਇੱਥੇ, ਬਸ ਕੋਈ ਗੱਲ ਨਹੀਂ ਕੀਤੀ, ਬਸ ਇੰਨੀ ਗੱਲ ਕਹਿੰਦਾ ਰਿਹਾ, ਬੀਬੀ ਬੀਬੀ ਬੀਬੀ। ਬਸ ਜਾ ਗੱਲ ਕਹੀ ਵੀ ਮੇਰੇ ਬੀਬੀ ਬੱਚੇ ਨਾ ਬਣ ਗਈ, ਕਿਸੇ ਨੂੰ ਦਈ ਨਾ, ਅਲੱਗ ਅਲੱਗ ਨਾ ਇਹਨਾਂ ਨੂੰ ਕਰੀ, ਇਹਨਾਂ ਤੂੰ ਹੀ ਸੰਭਾਲਣਾ। ਮੈਂ ਤਾਂ ਆਹ ਗੱਲ ਕੀਤੀ ਬਾਕੀ।
ਵਾਹਿਗੁਰੂ ਵਾਹਿਗੁਰੂ। ਚੱਲ ਕੋਈ ਨਹੀਂ ਮਾਤਾ ਜੀ, ਹੌਸਲਾ ਰੱਖੋ, ਕੋਈ ਗੱਲ ਨਹੀਂ। ਹੁਣ ਹੌਸਲੇ।
ਬਥੇਰੀਆਂ ਆਵਾਜ਼ਾਂ ਮਾਰਦੀ ਆ, ਮੇਰਾ ਉਹ ਪੁੱਤ ਨਾ ਜਾਂਦਾ, ਇਹਨਾਂ ਭਾਵੇਂ ਕੋਈ ਵੀ ਜਾਂਦਾ, ਮੇਰਾ ਉਹ ਨਾ ਜਾਂਦਾ। ਮੇਰਾ ਫਰਜ਼ ਸੀ, ਮੇਰਾ ਪੁੱਤ ਮੇਰਾ ਫਰਜ਼ ਸੀ। ਮੈਂ ਤਾਂ ਕਦੀ ਨਹੀਂ ਰੋਈ ਕਿਸੇ ਨੂੰ ਵੀ ਜਿੰਨਾ ਮੈਨੂੰ ਇਹ ਪੁੱਤ ਨੂੰ ਰਵਾ ਲਿਆ।
ਵਾਹਿਗੁਰੂ।
ਇਹਦੀ ਮਾਂ ਆਉਂਦੀ ਮੈਨੂੰ ਕਾਹਦਾ ਸੀ।
ਕਿੰਨਾ ਚਿਰ ਹੋ ਗਿਆ ਮਾਤਾ ਨੂੰ ਛੱਡ ਕੇ ਗਈ ਨੂੰ?
ਹੁਣ ਦਸ ਸਾਲ ਹੋ ਗਏ।
ਅੱਛਾ, ਦਸ ਸਾਲ ਹੋ ਗਏ ਛੱਡ ਕੇ ਗਈ ਨੂੰ।
ਦਸ ਸਾਲ।
ਪੁੱਛੇ ਨਹੀਂ ਕਦੇ, ਖਬਰਸਾਰ ਨਹੀਂ ਲਈ ਇਹਨਾਂ ਦੀ ਹੈ?
ਨੋ, ਦਸ ਸਾਲ ਹੋ ਗਏ। ਤੇ ਕਈ ਵਾਰੀ ਨਿਕਲੀ ਆ, ਮੈਂ ਫੇਰ ਵੀ ਰੱਖਦੀ ਰਹੀ।
ਅੱਛਾ।
ਕਈ ਵਾਰੀ ਲਿਆਂਦੀ, ਕਈ ਵਾਰੀ ਨਿਕਲੀ, ਮੈਂ ਫੇਰ ਵੀ ਰੱਖਦੀ ਰਹੀ ਉਹਨੂੰ, ਰੱਖਦੀ ਰਹੀ ਆ। ਹੁਣ ਤਾਂ ਬਿਲਕੁਲ ਹੀ ਬਿਲਕੁਲ ਹੀ ਛੱਡ ਗਿਆ, ਬਿਲਕੁਲ ਹੀ ਛੱਡ ਗਿਆ। ਜੇ ਬੜੇ ਨੂੰ ਵੀ ਲੈ ਕੇ ਆ ਪੁੱਤ।
ਕੋਈ ਨਹੀਂ ਮਾਤਾ, ਕੋਈ ਨਹੀਂ। ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪੋਤਾ ਵੱਡਾ ਉਹਦਾ, ਇਹ ਇੱਧਰ ਹੀ ਸੌਂਦਾ।
ਹਾਂ। ਸੰਗਤ ਜੀ, ਸੈਲੇ ਦੇ ਕੋਲ ਪਿੰਡ ਭਰੋਵਾਲ ਦੇ ਵਿੱਚ ਆਏ ਆ। ਪਰਸੋਂ ਸਾਨੂੰ ਪਤਾ ਲੱਗਾ ਸੀ ਇਹਨਾਂ ਦੀ ਮਾਤਾ ਜੀ ਉਹਨਾਂ ਦੇ ਬਾਰੇ। ਵੀਰ ਸਾਡਾ ਸ਼ੇਰਪੁਰ ਪਿੰਡ ਤੋਂ, ਉਹਨੇ ਦੱਸਿਆ ਮਾਤਾ ਜੀ ਉਹਨਾਂ ਦੇ ਬਾਰੇ, ਹਾਲਾਤਾਂ ਦੇ ਬਾਰੇ। ਬਾਕੀ ਆਪਾਂ ਸੁਣ ਲਿਆ, ਮਾਤਾ ਜੀ ਹੁਣੀ ਦੱਸਿਆ ਆਪਣਾ ਦੁੱਖ ਕਿ ਕਿਹੜੇ ਹਾਲਾਤ ਯਾਰ ਮਾਤਾ ਜੀ ਉਹਨਾਂ ਦੇ, ਸੁਣੇ ਵੀ ਨਹੀਂ ਜਾਂਦੇ ਸਾਡੇ ਤੋਂ ਤਾਂ, ਕਿ ਕਿ ਜਿਹਦੇ ਆਪਣੇ ਸਰੀਰ 'ਤੇ ਹੰਢਾਉਂਦੇ ਆ ਉਹ ਕਿੰਨਾ ਔਖਾ ਹੋਊਗਾ। ਸਾਡੇ ਲਈ ਤਾਂ ਇਹ ਸੁਣਨੇ, ਇਹਨਾਂ ਨੂੰ ਫੀਲ ਕਰਨਾ ਉਹੀ ਬੜਾ ਮੁਸ਼ਕਲ ਹੋਇਆ ਪਿਆ। ਛੋਟੇ ਛੋਟੇ ਨਿਆਣੇ ਵਿਚਾਰੇ ਦਸ ਦਸ ਬਾਰਾਂ ਬਾਰਾਂ ਸਾਲ ਦੇ,
ਬਹਿ ਜਾ ਪੁੱਤ, ਆ ਜਾ ਇੱਧਰ, ਆ ਜਾ।
ਸਾਡੇ ਆਪਣੇ ਅਸੀਂ ਘਰਾਂ ਦੇ ਵਿੱਚ ਦੇਖਦੇ ਹਾਂ, ਸਾਡੇ ਨਿਆਣੇ ਦਸ ਦਸ ਬਾਰਾਂ ਬਾਰਾਂ ਸਾਲ ਦੇ, ਅਸੀਂ ਤਾਂ ਉਹਨਾਂ ਨੂੰ ਸੰਭਾਲਦੇ ਫਿਰਦੇ ਹਾਂ ਕਿ ਇੱਧਰ ਨਾ ਨਿਆਣਾ ਚੱਲ ਜਾਵੇ, ਉੱਧਰ ਨਾ ਚੱਲ ਜਾਵੇ, ਉਹਨਾਂ ਦੇ ਨਲਾਉਣਾ ਧੋਣਾ, ਰੋਟੀ ਉਹਨਾਂ ਦੀ ਪਾਣੀ, ਸਕੂਲਾਂ 'ਚ ਭੇਜਣਾ, ਤਿਆਰ ਕਰਨਾ। ਪਰ ਇਹ ਨਿਆਣੇ ਵਿਚਾਰੇ, ਦਾਦੀ ਮਾਂ ਸਿਆਣੀ ਵਿਚਾਰੀ ਜਿਹੜੀ ਆ, ਬਿਮਾਰ ਵੀ ਆ, ਉਹਨੂੰ ਸੰਭਾਲਦੇ ਆ, ਉਹਦੇ ਲਈ ਰੋਟੀ ਬਣਾਉਂਦੇ ਆ। ਯਾਰ, ਜਿਨ੍ਹਾਂ ਦੇ ਮੂੰਹ ਦੇ ਵਿੱਚ ਰੋਟੀਆਂ ਦੀ ਬੁਰਕੀ ਪਾਉਣ ਦਾ ਸਮਾਂ ਸੀ, ਉਹ ਅੱਜ ਆਪਣੀ ਦਾਦੀ ਦੇ ਮੂੰਹ ਦੇ ਵਿੱਚ ਰੋਟੀ ਬਣਾ ਕੇ ਬੁਰਕੀਆਂ ਪਾਉਂਦੇ ਆ।
ਬੜਾ ਮੁਸ਼ਕਲ ਸਮਾਂ ਆ ਸਾਡੇ ਲਈ ਇੱਥੇ ਮਾਤਾ ਦੇ ਨਾਲ ਬਹਿ ਕੇ ਮਾਤਾ ਦੇ ਨਾਲ ਗੱਲਬਾਤ ਕਰਨੀ, ਮਾਤਾ ਦਾ ਦੁੱਖ ਸੁਣਨਾ। ਪਰ ਇਹ ਮਾਤਾ ਵਿਚਾਰੀ ਦੇ ਕੀ ਬੀਤਦੀ ਹੋਊਗੀ, ਹੈ ਨਾ? ਜਵਾਨ ਪੁੱਤ ਚਲੇ ਗਿਆ, ਇਹਨਾਂ ਨਿਆਣਿਆਂ ਦੀ ਮਾਂ ਜਿਹੜੀ ਸਾਡੀ ਭੈਣ ਆ, ਉਹ ਇਹਨਾਂ ਨੂੰ ਛੱਡ ਕੇ ਨਿਆਣਿਆਂ ਨੂੰ ਚਲੀ ਗਈ। ਇਹਨਾਂ ਨਿਆਣਿਆਂ ਦਾ ਕੀ ਕਸੂਰ ਸੀ? ਇਹਨਾਂ ਦਾ ਤਾਂ ਵਿਚਾਰਿਆਂ ਦਾ ਕੋਈ ਦੋਸ਼ ਨਹੀਂ ਸੀ। ਉਹਨਾਂ ਨੂੰ ਦਰ ਦਰ 'ਤੇ ਭਟਕਣ ਦੇ ਲਈ, ਰੋਲਣੇ ਦੇ ਲਈ ਛੱਡ ਕੇ ਚਲੇ ਗਈ ਉਹ ਵੀ। ਚਲੋ ਬਾਪ ਤਾਂ ਵਿਚਾਰਾ ਜੋ ਪਰਮਾਤਮਾ ਨੇ ਜਿੰਨੇ ਸਾਹ ਲਿਖੇ ਸੀ, ਜਿੰਨੀ ਜ਼ਿੰਦਗੀ ਲਿਖੀ ਸੀ, ਉਹ ਤਾਂ ਭੋਗ ਕੇ ਚਲੇ ਗਿਆ। ਪਰ ਮਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਆਪਣੇ ਨਿਆਣਿਆਂ ਬਾਰੇ ਕਿ ਮੈਂ ਛੱਡ ਕੇ ਚੱਲੀ ਹਾਂ ਵੀ ਇਹ ਤੜਫਦੇ ਆ ਵਿਚਾਰੇ, ਕਿਹੜੇ ਹਾਲਾਤਾਂ ਦੇ ਵਿੱਚ ਰਹੂਗੇ। ਕਈ ਵਾਰ ਇਹੋ ਜਿਹੇ ਦੇਖ ਕੇ ਸਾਨੂੰ ਆਉਂਦਾ ਵੀ ਰੱਬ ਵੀ ਕੀ ਸੋਚਦਾ, ਇੱਦਾਂ ਨਿਆਣਿਆਂ ਨੂੰ ਕਿੱਦਾਂ ਛੱਡ ਕੇ, ਜਿਹੜਾ ਇਹਨਾਂ ਦਾ ਵਿਚਾਰਿਆਂ ਦਾ ਨਿਆਣਿਆਂ ਦਾ ਆਸਰਾ, ਮਾਤਾ ਦਾ ਆਸਰਾ, ਉਹ ਬਾਪ ਸੀਗਾ, ਉਹਨੂੰ ਲੈ ਗਿਆ। ਬੜਾ ਮਨ ਅੰਦਰੋਂ ਅੰਦਰ ਹੀ ਦੁਖੀ ਹੁੰਦਾ। ਰੱਬ ਕਦੇ ਵੀ ਇਹੋ ਜਿਹੇ ਹਾਲਾਤ ਕਿਸੇ 'ਤੇ ਬਣਾਵੇ ਨਾ ਕਦੇ ਵੀ। ਇਹ ਇਹੋ ਜਿਹੇ ਪਰਿਵਾਰਾਂ ਦੇ ਵਿੱਚ ਅਕਸਰ ਵਿਚਰਦੇ ਹਾਂ, ਦੇਖਦੇ ਹਾਂ, ਮਨ ਅੰਦਰੋਂ ਰੋਂਦਾ ਕਿ ਕਿਉਂ ਇਹੋ ਜਿਹੇ ਹਾਲਾਤ ਪਰਮਾਤਮਾ ਨੇ ਬਣਾ ਦਿੱਤੇ। ਸੰਗਤ ਜੀ, ਜ਼ਰੂਰ ਆਪਣੇ ਆਲੇ ਦੁਆਲੇ ਨਿਗਾਹ ਮਾਰਿਆ ਕਰੋ। ਕਦੇ ਵੀ ਤੁਹਾਨੂੰ ਇਹੋ ਜਿਹਾ ਪਰਿਵਾਰ ਤੁਹਾਡੇ ਲਾਗੇ ਦੀਦਾ ਆ ਤਾਂ ਉਹਦੀ ਜ਼ਰੂਰ ਮਦਦ ਕਰਿਆ ਕਰੋ। ਗੁਰੂ ਸਾਹਿਬ ਨੇ ਵੀ ਕਿਹਾ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜ਼ਰੂਰ ਆਪਾਂ ਆਪਣੀ ਜ਼ਿੰਦਗੀ ਦੇ ਜਿਹੜੇ ਦਸਵੰਧ ਆ, ਆਪਣੇ ਆਂਢ ਗੁਆਂਢ ਦੇ ਵਿੱਚ ਇਹੋ ਜਿਹੇ ਪਰਿਵਾਰ ਦੇਖ ਕੇ ਉਹਨਾਂ ਦੀ ਮਦਦ ਲਈ ਜਿੰਨਾ ਕਰ ਸਕਦੇ ਹਾਂ। ਮੈਂ ਤਾਂ ਸਮਝਦਾ ਕਿ ਸਭ ਤੋਂ ਵੱਡੀ ਸੇਵਾ ਹੀ ਇਹ ਆ ਕਿ ਜੇ ਆਪਾਂ ਇਹੋ ਜਿਹੇ ਲੋਕਾਂ ਦੀ ਆਪਣੇ ਆਂਢ ਗੁਆਂਢ ਦੀ ਬਾਂਹ ਫੜ ਲਈਏ, ਰੱਬ ਇੱਥੋਂ ਹੀ ਮਿਲਦਾ ਆ, ਇਹਨਾਂ 'ਚ ਹੀ ਰੱਬ ਮਿਲਦਾ ਆ। ਸਾਡਾ ਛੋਟਾ ਪੁੱਤ ਹੈਰੀ, ਆ ਜਾ ਪੁੱਤ, ਆ ਜਾ ਪਹਿਲਾਂ ਇੱਥੇ। ਇਹ ਸਾਡਾ ਛੋਟਾ ਪੁੱਤ ਹੈਰੀ ਕੱਲ੍ਹ ਸਾਡੇ ਕੋਲ Guru Ki Rasoi ਸਾਡੇ ਪਰਿਵਾਰ ਦੇ ਵਿੱਚ ਆਇਆ। ਸੇਮ ਇਹੀ ਸਟੋਰੀ ਜਿਹੜੀ ਆ ਆ ਜਿਹੜੇ ਘਰ ਦੇ ਵਿੱਚ ਬੈਠੇ ਆ, ਇਹੀ ਸਟੋਰੀ ਇਸ ਪਰ ਇਸ ਵੀਰ ਦੀ ਆ। ਇਹਦਾ ਵੀ ਬਾਪ ਇਸ ਦੁਨੀਆ ਤੋਂ ਚਲਿਆ ਗਿਆ। ਆ ਜਾ ਪੁੱਤ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਬਹਿ ਜਾ, ਆ ਜਾ ਤੂੰ ਮੇਰਾ ਪੁੱਤ, ਆ ਜਾ। ਇਹਦਾ ਵੀ ਬਾਪ ਇਸ ਦੁਨੀਆ ਤੋਂ ਚਲੇ ਗਿਆ, ਮਾਂ ਛੱਡ ਕੇ ਚਲੀ ਗਈ ਅਤੇ ਇਹਦੀ ਦਾਦੀ ਇਹਨੂੰ ਸੰਭਾਲਦੀ ਸੀ। ਪਰਮਾਤਮਾ ਪਤਾ ਨਹੀਂ, ਕਈ ਵਾਰ ਇਹੋ ਜਿਹੇ ਹਾਲਾਤ ਦੇਖ ਕੇ ਸਾਨੂੰ ਪਰਮਾਤਮਾ ਤੋਂ ਵੀ ਕਈ ਵਾਰ ਕਈ ਗਿਲੇ ਸ਼ਿਕਵੇ ਹੋ ਜਾਂਦੇ ਆ। ਦਾਦੀ ਸੰਭਾਲਦੀ ਸੀ, ਉਹਨੂੰ ਪੈਰਾਲਾਈਜ਼ ਹੋ ਗਿਆ, ਉਹ ਵੀ ਵਿਚਾਰੀ ਮੰਜੇ 'ਤੇ ਪੈ ਗਈ।
ਤੇ ਇਹ ਸਾਡਾ ਛੋਟਾ ਪੁੱਤ ਸਾਡੇ ਕੋਲ ਕੱਲ੍ਹ ਦਾ ਆਇਆ, ਸਾਡਾ ਹੀ ਬੱਚਾ ਆ, ਤੇ ਇਹਨੂੰ ਅਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਕੱਲ੍ਹ ਗੱਲ ਕਰਕੇ ਆਏ ਹਾਂ, ਇਹਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਵਾਂਗੇ, ਕਿਉਂਕਿ ਸਾਡੀ ਕੋਸ਼ਿਸ਼ ਇਹ ਆ ਕਿ ਸਿਰਫ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਸੰਭਾਲਣ ਤੱਕ, ਰੋਟੀ ਤੱਕ, ਇੱਥੇ ਤੱਕ ਹੀ ਸੀਮਿਤ ਨਾ ਰੱਖੀਏ। ਕੋਸ਼ਿਸ਼ ਕਰੀਏ ਆਪਣੇ ਵੱਲੋਂ ਜਿੰਨੀ ਗੁਰੂ ਸਾਹਿਬ ਨੇ ਹਿੰਮਤ ਬਖਸ਼ੀ ਆ ਕਿ ਆਪਾਂ ਇਹਨਾਂ ਨੂੰ ਪੜ੍ਹਾ ਕੇ ਇਹਨਾਂ ਦੇ ਪੈਰਾਂ ਤੱਕ ਖੜ੍ਹਾ ਕਰੀਏ, ਤਾਂ ਜੋ ਇਹ ਸਮਾਜ ਦੇ ਵਿੱਚ ਵਧੀਆ ਵਿਚਰ ਸਕਣ ਅਤੇ ਸਮਾਜ ਦੀ ਸੇਵਾ ਕਰ ਸਕਣ। ਕਿਉਂਕਿ ਇਸ ਵੇਲੇ ਜਦੋਂ ਬੱਚਾ ਆ, ਇਹ ਇਹਦਾ ਆਪਣਾ ਦਿਮਾਗ ਕੋਈ ਨਹੀਂ, ਇਹ ਸਮਾਜ 'ਤੇ ਡਿਪੈਂਡ ਕਰਦਾ ਕਿ ਆਪਾਂ ਇਹਨੂੰ ਕਿਹੜਾ ਰਸਤਾ ਦਿਖਾਉਣਾ ਆ, ਇਹਨੂੰ ਕਿਸੇ ਬੁਰੇ ਰਸਤੇ 'ਤੇ ਭੇਜਣਾ ਜਾਂ ਇਹਨੂੰ ਚੰਗੇ ਰਸਤੇ 'ਤੇ ਭੇਜਣਾ। ਅਤੇ ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਾਂਗੇ ਕਿ ਇਹ ਬੱਚਾ ਇਹ ਵੀ ਪੜ੍ਹ ਕੇ ਸਾਡਾ ਚੰਗੇ ਸਿੱਖਿਆ ਪ੍ਰਾਪਤ ਕਰੇ, ਅਤੇ ਇਹ ਬੱਚਿਆਂ ਲਈ ਵੀ ਜ਼ਰੂਰ ਕਰਾਂਗੇ ਕਿ ਇਹ ਵੀ ਨਿਆਣੇ ਕਿਸੇ ਚੰਗੇ ਸਕੂਲ ਦੇ ਵਿੱਚ ਪੜ੍ਹ ਕੇ ਵਧੀ ਵਧੀਆ ਸਿੱਖਿਆ ਪ੍ਰਾਪਤ ਕਰ ਲੈਣ। ਅਤੇ ਮਾਤਾ ਹੋਰ ਕੋਈ ਵੀ ਤੁਹਾਨੂੰ ਜ਼ਰੂਰਤ ਆ ਨਾ, ਕਦੇ ਵੀ ਮੁੰਡਾ ਤੁਹਾਡੇ ਕੋਲ ਰੋਟੀ ਰੋਜ਼ ਆ ਜਾਇਆ ਕਰਨੀ ਆ, ਕੋਈ ਹੋਰ ਇਸ ਤੋਂ ਬਿਨਾਂ ਵੀ ਲੋੜ ਹੈ ਉਹਨੂੰ ਦੱਸ ਦਿਆ ਕਰੋ, ਤੁਹਾਡੀ ਪਹੁੰਚ ਦੀ ਕਾ ਹੋ ਜਾਇਆ ਕਰੂਗੀ ਨਾ। ਪਰ ਤੂੰ ਕਿਹੜੀ ਕਲਾਸ 'ਚ ਪੜ੍ਹਦਾ?
ਮੈਂ ਨੌਵੀਂ 'ਚ।
ਨੌਵੀਂ 'ਚ ਪੜ੍ਹਦਾ।
ਹਾਂਜੀ।
ਤੂੰ ਵੀ ਦਾਦੀ ਨੂੰ ਰੋਟੀ ਬਣਾ ਕੇ ਦਿੰਦਾ ਹੁੰਦਾ ਸੀ? ਕਿੱਥੇ ਬਣਾਉਂਦੇ ਸੀ ਰੋਟੀ?
ਅੰਦਰ।
ਆ ਜਾ ਦੇਖੀ, ਆ ਜਾ ਮੇਰਾ ਪੁੱਤ, ਆ ਜਾ, ਆ ਜਾ ਮੇਰਾ, ਆ ਜਾ ਮੇਰਾ ਪੁੱਤ। ਤੈਨੂੰ ਚਾਹੀਦਾ ਕੁਛ ਹੋਰ?
ਨਹੀਂ ਜੀ।
ਹੈ? ਜੇ ਚਾਹੀਦਾ ਤਾਂ ਦੱਸ ਦੇ। ਕਿੱਥੇ ਇੱਥੇ ਬਣਾਉਂਦੀ ਰੋਟੀ?
ਹਾਂਜੀ।
ਸੰਗਤ ਜੀ, ਆਹ ਦੇਖੋ ਹਾਲਾਤ ਕਿੱਦਾਂ, ਛੋਟੇ ਛੋਟੇ ਨਿੱਕੇ ਨਿੱਕੇ ਨਿਆਣੇ ਹਨਾ, ਇੱਥੇ ਰੋਟੀ ਬਣਾ ਕੇ ਵਿਚਾਰੇ ਆਪਣੀ ਦਾਦੀ ਦੇ ਲਈ ਹਾਂ ਉਹਦਾ ਪੇਟ ਭਰਦੇ, ਜਦ ਕਿ ਲੋੜ ਤਾਂ ਇਹਨਾਂ ਵਿਚਾਰਿਆਂ ਦੇ ਲਈ ਸੀਗੀ, ਸਾਡੇ ਤੱਕ ਲੇਟ ਪਹੁੰਚੀ ਹੈ। ਸੰਗਤ ਜੀ, ਇਹਨਾਂ ਇਲਾਕੇ ਦੇ ਵਿੱਚ ਤਾਂ ਰੋਟੀ ਸਾਡੀ ਤਕਰੀਬਨ ਤਿੰਨ ਸਾਲ ਤੋਂ ਆਉਂਦੀ ਆ। ਵਾਰ-ਵਾਰ ਬੇਨਤੀ ਕਰਦੇ ਆ, ਜਦੋਂ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਇਹੋ ਜਿਹਾ ਪਰਿਵਾਰ ਤੁਹਾਨੂੰ ਲੱਗਦਾ ਹੈ ਜਿਹਨੂੰ ਰੋਟੀ ਦੀ ਜ਼ਰੂਰਤ ਹੈ, ਜ਼ਰੂਰ ਸਾਡੇ ਨਾਲ ਸੰਪਰਕ ਕਰਿਆ ਕਰੋ, ਤਾਂ ਜੋ ਆਪਾਂ ਰੋਟੀ ਉਹਨਾਂ ਤੱਕ ਪਹੁੰਚਾ ਸਕੀਏ। ਕਿਉਂਕਿ ਮੈਨੂੰ ਜਿਹੜੇ ਵੀਰ ਨੇ ਦੱਸਿਆ ਸੀ ਨਾ, ਉਹ ਦੱਸਦੇ ਸੀ ਕਈ ਵਾਰ ਦਾਦੀ ਵਿਚਾਰੀ ਸਿਆਣੀ ਆ, ਨਿਆਣੇ ਤੋਂ ਵੀ ਰੋਟੀ ਨਹੀਂ ਬਣਾ ਹੋਣੀ, ਕਈ ਕਈ ਦਿਨ ਇੱਦਾਂ ਵਿਚਾਰੇ ਭੁੱਖੇ ਭੁੱਖੇ ਸੌਂਦੇ ਰਹੇ ਆ। ਕੋਈ ਨਹੀਂ ਮੇਰਾ ਪੁੱਤ, ਠੀਕ ਹੈ, ਕੁਛ ਹੋਰ ਚਾਹੀਦਾ ਦੱਸ ਦੇ, ਠੀਕ ਹੈ?
ਹਾਂਜੀ।
ਠੀਕ ਹੈ, ਓਕੇ ਓਕੇ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਦੇ ਲਈ ਮਾਤਾ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਵਧੀਆ ਅਫਸਰ ਬਣਾਉਣ ਬੱਚੇ, ਤਾਂ ਜੋ ਸਮਾਜ ਦੇ ਵਿੱਚ ਚੰਗਾ ਵਿਚਰ ਸਕਣ, ਤੇ ਮਾਤਾ ਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ, ਤਾਂ ਜੋ ਮਾਤਾ ਇਹਨਾਂ ਬੱਚਿਆਂ ਦਾ ਚੰਗਾ ਵਧੀਆ ਪਾਲਣ ਪੋਸ਼ਣ ਕਰ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕੀ ਫਤਿਹ। ਜੇ ਨਾ ਕਿਸੇ ਹੋਰ ਸਕੂਲੇ ਪੜ੍ਹਨਾ ਹੋਇਆ, ਠੀਕ ਹੈ, ਜੇ ਤੇਰਾ ਇੱਥੇ ਦਿਲ ਲੱਗਾ ਤਾਂ ਇੱਥੇ ਠੀਕ ਹੈ, ਜੇ ਕਿਸੇ ਹੋਰ ਪ੍ਰਾਈਵੇਟ ਸਕੂਲ ਪੜ੍ਹਨਾ ਹੋਇਆ, ਇਹ ਭਾਜੀ ਰੋਟੀ ਲੈ ਕੇ ਆਉਂਦਾ ਨਾ, ਇਹਨੂੰ ਦੱਸ ਦਿਓ, ਠੀਕ ਹੈ, ਇਹ ਤੁਹਾਨੂੰ ਉੱਥੇ ਹੋਰ ਸਕੂਲੇ ਲਾ ਦਿਆਂਗੇ ਕੋਈ।